The Daily India News.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਇਸ ਵੇਲੇ ਮੌਜੂਦ ਆ ਅਸੀਂ ਅਜਨਾਲਾ। ਸਾਡੇ ਨਾਲ ਨੇ ਇੱਕ ਮਹਾਨ ਹਸਤੀ, ਸਮਾਜ ਸੇਵਕ ਔਰ ਸਮਾਜਵਾਦੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਮਾਣਯੋਗ ਡਾਕਟਰ ਗੁਰਮੀਤ ਸਿੰਘ ਮਠਾਰੂ। ਜਿਵੇਂ ਕਿ ਤੁਸੀਂ ਜਾਣਦੇ ਹੋ ਜੀ, ਸਾਡੇ ਚੈਨਲ ਦਾ ਡੇਲੀ ਇੰਡੀਆ ਨਿਊਜ਼ ਵੱਲੋਂ ਅਸੀਂ ਸਮਾਜ ਸੇਵੀ ਔਰ ਜੋ ਪਰਿਵਾਰ ਸਮਾਜ ਦੇ ਵਿੱਚ ਵਧੀਆ ਭਲਾਈ ਦਾ ਕੰਮ ਕਰ ਰਹੇ ਨੇ, ਉਹਨਾਂ ਹਸਤੀਆਂ ਨੂੰ ਅਸੀਂ ਆਪਣੇ ਮਾਣਯੋਗ ਜੀਵਨ ਸ਼ਰਮਾ ਜੀ ਦੇ ਹੱਥਾਂ ਨੂੰ ਸਨਮਾ- ਸਨਮਾਨਿਤ ਕਰਦੇ ਹਾਂ। ਤੇ ਅੱਜ ਸਾ- ਇਹ ਪਰਸਨੈਲਿਟੀ ਵਾਕਈ ਹੀ ਸਨਮਾਨ ਦੀ ਹੱਕ ਆ ਕਿ ਚਾਰ ਪੰਜ ਬੰਦੇ ਬੈਠੇ ਹੁੰਦੇ ਆ ਜਿਹੜੇ ਕਿ ਪਰਸਨਲ ਕੰਮਾਂ ਵਾਸਤੇ ਆਉਂਦੇ ਆ ਔਰ ਡਾਕਟਰ ਸਾਹਿਬ ਉਚੇਚੇ ਤੌਰ ਤੇ ਜੋ ਜਿੱਥੋਂ ਤੱਕ ਹੋ ਸਕਦਾ ਉਹਨਾਂ ਦਾ ਕੰਮ ਕਰਾ ਕੇ ਦਿੰਦੇ ਆ। ਔਰ ਅੱਜ ਸਾਨੂੰ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਇਹੋ ਜਿਹੀ ਪਰਸਨੈਲਿਟੀ ਨੂੰ ਆਪਣੇ ਚੈਨਲ ਵੱਲੋਂ ਸਨਮਾਨਿਤ ਕਰਨ ਜਾ ਰਹੇ ਹਾਂ। ਔਰ ਸਭ ਤੋਂ ਵਧੀਆ ਇਹ ਗੱਲ ਹੈ ਕਿ ਭਾਜੀ ਸਾਡੇ ਬੜਾ ਸੋਚਿਆ ਕਿ ਤੈਨੂੰ ਕੀ ਦਈਏ, ਪਰ ਕਲਮ ਦੀ ਤਾਕਤ ਨਾਲੋਂ ਵੱਡੀ ਕੋਈ ਤਾਕਤ ਨਹੀਂ ਹੁੰਦੀ। ਮਾਣਯੋਗ ਡਾਕਟਰ ਸਾਹਿਬ, ਔਰ ਅਸੀਂ ਦੁਬਾਰਾ ਤੋਂ ਧੰਨਵਾਦੀ ਹਾਂ ਕਿ ਜਿਹਨਾਂ ਆਪਣਾ ਕੀਮਤੀ ਸਮਾਂ ਦਿੱਤਾ। ਡਾਕਟਰ ਸਾਹਿਬ, ਦੋ ਸ਼ਬਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਤ ਆਪਣੀ ਕਲਮ ਨਾਲ ਕਰਦੇ ਹੋ। ਅੱਜ ਮੈਂ ਧੰਨਵਾਦੀ ਹਾਂ ਕਿ ਮੇਰੇ ਭਰਾਵਾਂ ਨੇ ਮੈਨੂੰ ਕਲਮ ਦਿੱਤੀ ਆ। ਇਹ ਕਲਮ ਹੀ ਸੰਸਾਰ ਦੀ ਰਚਨਾ ਕਰਦੀ ਹੈ। ਗੁਰਬਾਣੀ ਦੀ ਰਚਨਾ ਵੀ ਕਲਮ ਨੇ ਕੀਤੀ, ਬਾਈਬਲ ਦੀ ਰਚਨਾ ਵੀ ਕਲਮ ਨੇ ਕੀਤੀ, ਕੁਰਾਨ ਦੀ ਰਚਨਾ ਵੀ ਕਲਮ ਨੇ ਕੀਤੀ, ਰਮਾਇਣ ਦੀ ਰਚਨਾ ਵੀ ਕਲਮ ਨੇ ਕੀਤੀ, ਗੀਤਾ ਦੀ ਰਚਨਾ ਵੀ ਕਲਮ ਨੇ ਕੀਤੀ। ਜੇ ਮੈਂ ਕਹਾਂ ਤੇ ਜਿੰਨੇ ਵੀ ਮਹਾਪੁਰਸ਼ ਸੰਸਾਰ ਤੇ ਆਏ, ਉਹਨਾਂ ਨੇ ਕਲਮ ਦੇ ਨਾਲ ਮਨੁੱਖਤਾ ਨੂੰ ਸੇਧ ਦਿੱਤੀ ਤੇ ਉਹਨਾਂ ਦੀਆਂ ਲਿਖੀਆਂ ਜੋ ਲਿਖਤਾਂ ਅੱਜ ਸਾਡੇ ਧਾਰਮਿਕ ਗ੍ਰੰਥ ਬਣ ਗਏ, ਪੂਜਣਯੋਗ ਹੋ ਗਏ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਨੂੰ ਕਲਮ ਦੀ ਤਾਕਤ ਦੇਣ ਤੇ ਇਹ ਕਲਮ ਨਿਰਪੱਖ ਹੋਵੇ, ਇਹ ਕਲਮ ਵਿਕਾਊ ਨਾ ਹੋਵੇ। ਜੋ ਅੱਜ ਵਰਤਾਰਾ ਹੈ, ਸਾਡੇ ਨੜਿਨਵੇਂ ਪੁਆਇੰਟ ਨੜਿਨਵੇਂ ਪਰਸੈਂਟ ਜਿਹੜੇ ਲੇਖਕ ਤੇ ਪੱਤਰਕਾਰ ਹੈ, ਉਹ ਹੱਡੀ ਚੂਸ ਬਣ ਗਏ ਨੇ। ਪੈਸੇ ਦੇ ਲਾਲਚ 'ਚ, ਰੋਟੀ ਦੀ ਭੁੱਖ 'ਚ ਆਪਣੀ ਅਕਲ ਤੇ ਜ਼ਮੀਰ ਵੇਚ ਚੁੱਕੇ ਨੇ। ਮੈਂ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਇਹ ਵਿਕੇ ਹੋਏ ਲੋਕਾਂ ਨੂੰ ਸੁਮੱਤ ਬਖਸ਼, ਇਸ ਕਲਮ ਨੂੰ ਸੁਨਹਿਰੀ ਅੱਖਰ ਲਿਖਣ ਦਾ ਮੌਕਾ ਦੇ, ਕਾਲੇ ਅੱਖਰ ਨਾ ਲਿਖੇ ਜਾਣ। ਗੁਰੂ ਸਾਹਿਬ ਦਾ ਫਰਮਾਨ ਹੈ, ਜੇ ਤੂੰ ਅਕਲ ਲਤੀਫ ਹੈ ਤਾਂ ਕਾਲੇ ਲਿਖ ਨਾ ਲੇਖ, ਆਪਣੇ ਗਿਰੇਬਾਨ ਮੇਂ ਸਿਰ ਨੀਵਾਂ ਕਰ ਦੇਖ। ਸੱਚੇ ਪਾਤਸ਼ਾਹ ਨੇ ਹਰ ਥਾਂ ਸਮਝਾਇਆ, ਇੱਥੇ ਅਕਲਾਂ ਵਾਲਿਆਂ ਤੇ ਕਲਮਾਂ ਵਾਲਿਆਂ ਨੂੰ ਸਮਝਾਇਆ। ਸੋ ਮੇਰੀ ਅਰਦਾਸ ਬੇਨਤੀ ਹੈ ਕਿ ਸੱਚੇ ਪਾਤਸ਼ਾਹ ਸਭ ਨੂੰ ਸੁਮੱਤ ਦੇ। ਇਹ ਕਲਮ ਜੋ ਮੈਨੂੰ ਬਖਸ਼ਿਸ਼ ਕੀਤੀ ਜੇ, ਭਾਵੇਂ ਤੋਹਫੇ ਦੇ ਰੂਪ 'ਚ ਹੈ, ਪਰ ਤੁਹਾਡੀ ਬਖਸ਼ਿਸ਼ ਹੈ। ਮੈਂ ਸਦਾ ਕੋਸ਼ਿਸ਼ ਕਰੂੰਗਾ ਕਿ ਮੇਰੀ ਕਲਮ ਇਨਸਾਫ ਦੀ ਗੱਲ ਕਰੇ, ਜ਼ੁਲਮ ਦੇ ਵਿਰੁੱਧ ਗੱਲ ਕਰੇ ਔਰ ਕਾਇਨਾਤ ਨੂੰ ਸਿਰਜਣਾਤਮਕ ਸ਼ਬਦ ਦੇਵੇ। ਇੰਨਾ ਕਹਿੰਦਾ ਹੋਏ ਖਿਮਾ ਦਾ ਜਾਚਕ ਹੈ ਜੇ ਕੋਈ ਵੱਧ ਘੱਟ ਸ਼ਬਦ ਕਿਹਾ ਗਿਆ ਹੋਵੇ। ਧੰਨਵਾਦੀ ਹਾਂ ਤੁਹਾਡਾ, ਤੁਹਾਡੇ ਚੈਨਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
The Daily India News.